ਨਮਸਕਾਰ ਜੀ। ਕੀ ਸਰਵਾਈਕਲ ਦੇ ਚੱਕਰਾਂ ਦਾ ਇਲਾਜ ਇੱਕ ਦਿਨ ਦੇ ਵਿੱਚ ਸੰਭਵ ਹੈ? ਜੀ ਹਾਂ, ਬਿਲਕੁਲ ਸੰਭਵ ਹੈ। ਬਸ ਇਹਦੇ ਵਿੱਚ ਅਗਰ ਜੇ ਸਹੀ ਤਰੀਕੇ ਦਾ ਡਾਇਗਨੋਜ਼ ਹੋ ਜਾਏ ਤਾਂ ਅਸੀਂ ਇੱਕ ਦਿਨ ਵਿੱਚ ਹੀ ਸਰਵਾਈਕਲ ਦਾ ਦਰਦ ਤੇ ਉਸ ਨਾਲ ਹੋਣ ਵਾਲੀਆਂ ਜਿਹੜੀਆਂ ਸਿੰਪਟਮਸ ਨੇ, ਚੱਕਰ ਜਾਂ ਉਲਟੀਆਂ ਨੂੰ ਇੱਕ ਦਿਨ 'ਚ ਬੰਦ ਕਰ ਸਕਦੇ ਹਾਂ। ਇਸੇ ਤਰ੍ਹਾਂ ਦਾ ਕੇਸ ਸਾਡੇ ਕੋਲ ਆਇਆ, ਜਿਸ ਭਾਈ ਸਾਹਿਬ ਨੂੰ ਕਾਫੀ ਚੱਕਰ ਆ ਰਹੇ ਸੀ ਤੇ ਨਾਲ ਚੱਕਰ ਆਉਂਦੇ ਸੀ ਤੇ ਨਾਲ ਆਪਣਾ ਉਲਟੀਆਂ ਉਹਨਾਂ ਦੀਆਂ ਰੁਕ ਨਹੀਂ ਰਹੀਆਂ ਸੀ। ਉਹਨਾਂ ਨੇ ਹਸਪੀਟਲ ਤੋਂ ਇੰਜੈਕਸ਼ਨ ਵੀ ਲਗਵਾਏ, ਦਵਾਈਆਂ ਵੀ ਲਈਆਂ, ਲੇਕਿਨ ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਚੱਕਰ ਤੇ ਉਲਟੀਆਂ ਵਿੱਚ ਬਿਲਕੁਲ ਫਰਕ ਨਹੀਂ ਪਿਆ ਤੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਸੀ ਕਿ ਉਹਨਾਂ ਦਾ ਆਣਾ ਜਾਣਾ ਵੀ ਉਹਨਾਂ ਨੂੰ ਫੜ ਕੇ ਹੀ ਉਹਨਾਂ ਨੂੰ ਲਿਆਇਆ ਜਾ ਰਿਹਾ ਸੀ। ਤੇ ਸਾਡੇ ਟ੍ਰੀਟਮੈਂਟ ਤੋਂ ਬਾਅਦ ਇੱਕ ਹੀ ਦਿਨ ਦੇ ਵਿੱਚ ਮਰੀਜ਼ ਦੇ ਬਿਲਕੁਲ ਚੱਕਰ ਖਤਮ ਹੋ ਗਏ ਤੇ ਉਲਟੀਆਂ ਬਿਲਕੁਲ ਬੰਦ ਹੋ ਗਈਆਂ ਤੇ ਮਰੀਜ਼ ਮੁੜ ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਦਾ ਹੋ ਗਿਆ। ਆਓ ਤੁਹਾਨੂੰ ਮਿਲਾਉਂਦੇ ਹਾਂ ਜੀ ਉਹਨਾਂ ਮਰੀਜ਼ ਦੇ ਨਾਲ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੋਹਿਤ ਕੁਮਾਰ।
ਹਾਂਜੀ ਮੋਹਿਤ ਕੁਮਾਰ ਜੀ, ਕੀ ਪ੍ਰੋਬਲਮ ਕੀ ਸੀ?
ਸਰ, ਇੱਦਾਂ ਨਾ 2-3 ਦਿਨਾਂ ਤੋਂ ਨਾ ਚੱਕਰ ਬਹੁਤ ਆ ਰਹੇ ਸੀਗੇ ਅਤੇ ਵੋਮਿਟ ਬਹੁਤ ਆ ਰਹੀਆਂ ਸੀਗੀਆਂ ਨਾਲ, ਅਤੇ ਦੋ ਤਿੰਨ ਜਗ੍ਹਾ ਦਿਖਾਇਆ ਵੀ ਸੀਗਾ ਅਤੇ ਜਿੱਦਾਂ ਕਿ ਚੱਕਰ ਹਟੇ ਨਹੀਂ ਸੀਗੇ ਅਤੇ ਵੋਮਿਟ ਵੀ ਨਹੀਂ ਹਟਦੀਆਂ ਸੀਗੀਆਂ। ਫਿਰ ਮੈਂ ਇੱਥੇ ਆਇਆ ਸੀਗਾ ਕੱਲ੍ਹ ਡਾਕਟਰ ਅਸ਼ੋਕ ਜੀ ਕੋਲ ਅਤੇ ਇੱਥੇ ਇਹਨਾਂ ਨੇ ਮੇਰਾ ਕੀਤਾ ਟਰੀਟਮੈਂਟ ਅਤੇ ਕੱਲ੍ਹ ਕੱਲ੍ਹ ਵਿੱਚ ਹੀ ਮੈਂ ਯਾਨੀ ਕਿ 50-60% ਠੀਕ ਹੋ ਗਿਆ ਸੀਗਾ ਅਤੇ ਅੱਜ ਯਾਨੀ ਕਿ ਮੈਂ ਬਿਲਕੁਲ ਠੀਕ ਹਾਂ, 100% ਠੀਕ ਹਾਂ ਹੁਣ।
ਠੀਕ ਹੈ, ਮਤਲਬ ਪਹਿਲੇ ਦਿਨ ਹੀ ਤੁਹਾਨੂੰ ਆਰਾਮ ਆ ਗਿਆ?
ਹਾਂਜੀ, ਪਹਿਲੇ ਦਿਨ ਹੀ ਆਰਾਮ ਆ ਗਿਆ ਸੀਗਾ, ਯਾਨੀ ਕਿ ਮੈਨੂੰ ਫੜ ਕੇ ਲੈ ਕੇ ਆਏ ਸੀਗੇ, ਜਿੱਦਾਂ ਇੰਨੇ ਚੱਕਰ ਆ ਰਹੇ ਸੀਗੇ, ਅਤੇ ਕੱਲ੍ਹ ਮੈਂ ਆਪ ਗਿਆ ਸੀਗਾ ਇੱਥੋਂ ਠੀਕ ਹੋ ਕੇ, ਅਤੇ ਅੱਜ ਤਾਂ ਬਿਲਕੁਲ ਠੀਕ ਆ। ਅੱਜ ਤਾਂ ਮੈਂ ਆਪ ਬਾਈਕ ਚਲਾ ਕੇ ਆਇਆ।
ਠੀਕ।
ਹਾਂਜੀ।
ਕਿਹੜੇ ਪਿੰਡ ਤੋਂ ਜੀ?
ਮੀਆਂਵਾਲ ਤੋਂ ਸਰ।
ਓਕੇ।
ਹਾਂਜੀ।
ਕਿੱਦਾਂ ਦੇਖਦੇ ਹੋ ਇਲਾਜ ਨੂੰ?
ਹਾਂਜੀ। ਹਾਂਜੀ, ਵਧੀਆ, ਹੁਣ ਤਾਂ ਠੀਕ ਆ ਬਿਲਕੁਲ।
ਠੀਕ ਹੈ।
ਹਾਂਜੀ।
ਤੇ ਫਿਲੌਰ ਵਾਸੀਆਂ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਹਾਂਜੀ, ਮੈਂ ਤਾਂ ਅੱਗੇ ਵੀ ਆਇਆ ਅਤੇ ਤਾਂਹੀਓ ਮੈਨੂੰ ਪਤਾ ਸੀਗਾ ਅਤੇ ਮੈਂ ਆਇਆ ਇੱਥੇ, ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜਾਣੇ ਇੱਕ ਵਾਰੀ ਜ਼ਰੂਰ ਦਿਖਾਉਣ, ਜੇ ਚੱਕਰ ਆਉਂਦੇ ਆ ਜਾਂ ਸਰਵਾਈਕਲ ਦੀ ਕੋਈ ਪ੍ਰੋਬਲਮ ਆ ਤਾਂ ਇੱਕ ਵਾਰ ਜ਼ਰੂਰ ਮਿਲੋ ਇਹਨਾਂ ਨੂੰ। ਕਾਫੀ ਪੇਸ਼ੈਂਟ ਆਉਂਦੇ ਆ ਅਤੇ ਠੀਕ ਹੋ ਕੇ ਜਾਂਦੇ ਆ।
ਠੀਕ।